ਰੋਜ਼ ਕਰਲਾਨੀ ਆ, ਰੋਟੀ ਟੁੱਕ ਵੇਲੇ ਸਿਰ ਕਰ ਲਿਆ ਕਰ, ਪਰ ਇਹਦੇ ਤਾਂ ਦਿਮਾਗ 'ਚ ਨਹੀਂ ਖੁੱਬਦੀ ਗੱਲ ਕੋਈ ਵੀ। ਦਿਨ ਤੇ ਵੇਖਾਂ ਕਿੱਥੇ ਚੜ ਆਇਆ ਵਾ। ਹਾਲੇ ਤੱਕ ਸਬਜ਼ੀ ਚੀਰਦੀ ਫਿਰਦੀ ਆ।
ਉਹ ਮੰਮੀ ਜੀ, ਟਾਈਮ ਤੇ ਵੇਖੋ, ਹਲੇ ਤੇ ਦਸ ਹੀ ਵੱਜੇ ਹੋਏ ਆ। ਮੈਂ ਵੈਸੇ ਵੀ ਗਿਆਰਾਂ ਵਜੇ ਰੋਟੀ ਟੁੱਕ ਕਰਦੀ ਆ, ਡੈਡੀ ਤੇ ਵੈਸੇ ਵੀ ਬਾਰਾਂ ਵਜੇ ਰੋਟੀ ਖਾਂਦੇ ਆ।
ਹਾਂ, ਹੁਣ ਧਰਨੀ ਆ ਪੈਰ ਤੂੰ ਟਾਈਮ ਵੇਖ ਵੇਖ ਕੇ ਕੇ।
ਉਹ ਮੰਮੀ ਜੀ, ਤੁਹਾਨੂੰ ਤੇ ਵੈਸੇ ਹੀ ਆਦਤ ਆ, ਤੁਸੀਂ ਤੇ ਦਿਨ ਚੜ੍ਹਦਾ ਤੇ ਬੋਲਦੇ ਹੀ ਰਹਿੰਦੇ ਹੋ।
ਹੁਣ ਮੈਨੂੰ ਸੁਣਾਏਂਗੀ ਤੂੰ?
ਮੰਮੀ ਜੀ, ਰੁੱਤ ਬਦਲ ਗਈ ਹੋਈ ਹੈ, ਹੁਣ ਤੇ ਸੂਰਜ ਜਲਦੀ ਚੜ੍ਹ ਜਾਂਦਾ ਹੈ।
ਪਤਾ ਨਹੀਂ ਕੀ ਸਿਰ ਤੇ ਪਾਤਾ ਮੁੰਡੇ ਤੇ ਇਹਨੇ। ਅਸੀਂ ਤੇ ਉਮਰਾਂ ਲੰਘਾਤੀਆਂ ਐਦਾਂ ਹੀ, ਕਦੀ ਟਾਈਮ ਵੱਲ ਨਹੀਂ ਵੇਖਿਆ। ਸਵੇਰੇ ਹੁੰਦਿਆਂ ਸਾਰੀ ਕੰਮ ਨਿਬੇੜ ਕੇ ਵਿਹਲੇ ਹੋ ਕੇ ਤੇ ਮਸ਼ੀਨ ਡਾਹ ਕੇ ਤੇ ਬਹਿ ਜੀਦਾ ਸੀ।
ਮੰਮੀ ਜੀ, ਤੁਸੀਂ ਵੀ ਹੁਣ ਘੜੀ ਵੇਖਣਾ ਸਿੱਖ ਲਓ।
ਆਹੋ, ਅੱਜ ਕੱਲ ਦੀਆਂ ਆ ਗਈਆਂ ਨੇ, ਘੜੀ ਵੇਖਣ ਤੋਂ ਬਗੈਰ ਤੇ ਹਿੱਲਦੀਆਂ ਨੇ ਮੰਜੇ ਤੋਂ। ਵਿਖਾ ਸਿਖਾਏਂਗੀ ਤੂੰ ਹੁਣ ਮੈਨੂੰ ਘੜੀ ਵੇਖਣਾ? ਆਹੋ, ਹੋਰ ਵੀ ਬੜਾ ਕੁਝ ਸਿਖਾਏਂਗੀ ਤੂੰ ਮੈਨੂੰ ਹੁਣ।
ਆਹੋ, ਹੁਣ ਮੰਮੀ ਜੀ ਤੁਹਾਨੂੰ ਮੈਂ ਸਿਖਾਉਂਗੀ ਕੀ? ਸਾਰਾ ਟੱਬਰ ਤੇ ਤੁਹਾਡੀ ਮਰਜ਼ੀ ਨਾਲ ਹੀ ਚੱਲਦਾ ਵਾ, ਇੱਕ ਮੇਰੀ ਮੱਤ ਵੱਜੀ ਆ।
ਅੱਗ ਹੀ ਲੱਗ ਜਾਂਦੀ ਆ ਜੇ ਮੇਰਾ ਟੱਬਰ ਮੇਰੇ ਕਹਿਣੇ ਤੇ ਚੱਲਦਾ ਵਾ। ਤੇ ਆਜੋ ਤੇ ਸਿਖਾ ਲਈ ਫਿਰ ਉਹਨੂੰ, ਕਰ ਲਈ ਆਪਣੇ ਵੱਲ।
ਮੈਂ ਮੰਮੀ ਜੀ ਤੁਹਾਨੂੰ ਕੀ ਸਿਖਾਉਣਾ ਵਾ? ਮੈਨੂੰ ਕੀ ਤੁਹਾਡੇ ਰਾਜ ਤੋਂ ਇੰਤਰਾ ਇਤਰਾਜ਼ ਆ? ਉਹਨਾਂ ਤੋਂ ਤਾਂ ਦੁਨੀਆ ਆਪ ਸਿੱਖਦੀ ਆ ਸਾਰਾ ਕੁਝ, ਨਾਲੇ ਉਹ ਪੜ੍ਹੇ ਲਿਖੇ ਹੈਗੇ, ਉਹ ਕਿਹੜੇ ਅਨਪੜ੍ਹ ਨੇ?
ਨਹੀਂ ਆ ਤੂੰ ਕਸਰ ਤੇ ਨਹੀਂ ਕੋਈ ਵੀ ਛੱਡਦੀ।
ਹਾਂਜੀ ਮੰਮਾ ਜੀ, ਮੈਂ ਕਿਹੜਾ ਜ਼ੋਰ ਲਾਉਂਦੀ ਆ? ਮੈਂ ਕਿਹੜਾ ਉਹਨਾਂ ਨੂੰ ਕਦੀ ਕਿਹਾ ਕਿ ਤੁਹਾਡੀ ਗੱਲ ਨਾ ਮੰਨੋ? ਮੈਂ ਤੁਹਾਡੀ ਕਦੀ ਗੱਲ ਟਾਲੀ ਆ? ਤੁਹਾਡੀ ਗੱਲ ਤੇ ਮੈਂ ਮੰਨਦੀ ਆ। ਵੈਸੇ ਵੀ ਉਹ ਮੇਰੀ ਗੱਲ ਹੀ ਸਿਰ ਮੱਥੇ ਮੰਨਦੇ ਆ।
ਆ ਹੀ ਜਾਣਾ ਉਹਨੇ ਪਰਸੋਂ, ਸਿਖਾ ਲਈ ਉਹਨੂੰ। ਬਥੇਰੇ ਟੱਸਣ ਮੱਸਣ ਕਰਦੀ ਫਿਰਨੀ ਆ, ਸੱਜ ਫੱਬ ਕੇ ਤੁਰੀ ਫਿਰਦੀ ਆ।
ਆ ਮੰਮੀ ਜੀ, ਤੁਸੀਂ ਕੀ ਗੱਲ ਕੀਤੀ ਆ? ਜੇ ਮੈਂ ਉਹਨਾਂ ਲਈ ਨਹੀਂ ਸੱਜਣਾ ਧਜਣਾ ਤੇ ਹੋਰ ਕਿਹਨੂੰ ਸੱਜ ਕੇ ਵਿਖਾਉਣਾ ਮੈਂ?
ਡੈਡੀ ਜੀ ਆਹ ਕਹਿੰਦੇ ਨੇ, ਡੈਡੀ ਜੀ ਉਹ ਕਹਿੰਦੇ ਨੇ, ਜਿੱਡੀ ਵੱਡੀ ਵੱਡੀ ਕੱਟ ਕੇ ਉਹਦੇ ਅੱਗੇ ਰੱਖ ਦਿੰਨੀ ਆ, ਉਹ ਖਾ ਲੈਂਦਾ ਵੀ। ਸਾਡੇ ਵਾਲੇ ਤੇ ਨਖਰੇ ਨਹੀਂ ਕਿਤੇ ਇਹਨਾਂ ਲੋਕਾਂ ਦੇ ਮਾਣ ਹੁੰਦੇ। ਅਸੀਂ ਕਿਤੇ ਐ ਕਿਤੇ ਮੂੰਹ ਲੁਕਾ ਲੁਕਾ ਕੇ ਕੰਮ ਕਰਨੇ ਤੇ ਸਹੁਰਿਆਂ ਦੇ ਅੱਗੇ ਕਿਤੇ ਮਜਾਲ ਹੀ ਕਿਤੇ ਸਾਡੀ ਆ ਜੀ। ਅੱਜ ਕੱਲ ਦੀਆਂ ਨੂੰਹਾਂ ਤੇ ਡਰਾ ਕੇ ਰੱਖਦੀਆਂ ਨੇ ਸਹੁਰਿਆਂ ਨੂੰ।
ਮੈਂ ਮੰਮੀ ਜੀ ਕਾਹਤੋਂ ਤੁਹਾਨੂੰ ਡਰਾ ਕੇ ਰੱਖਣਾ ਵਾ? ਮੈਂ ਤੇ ਵੈਸੇ ਵੀ ਸਾਰਿਆਂ ਦੀ ਸੇਵਕ ਹੀ ਆ, ਮੈਂ ਕਦੀ ਕਿਹੜਾ ਕਿਸੇ ਨੂੰ ਅੱਗੇ ਕੁਝ ਬੋਲੀ ਆ?
ਹਾਂ, ਦਿੰਨੀ ਆ ਮੱਤਾਂ ਹੁਣ ਮੈਨੂੰ, ਤਾਂ ਹੀ ਭੱਜ ਭੱਜ ਕੇ ਕੰਮ ਕਰਦੀ ਤੁਰਦੀ ਫਿਰਨੀ ਐ। ਫੁਰਤੀ ਤਾਂ ਵੇਖਾਂ ਇਹਦੇ ਵਿੱਚ ਕਿੰਨੀ ਆ। ਹੋਰ ਮੱਤਾਂ ਨਾ ਦੇ ਹੁਣ ਤੂੰ ਮੈਨੂੰ, ਆਈ ਵੱਡੀ। ਜਾ ਹੁਣ ਸਬਜ਼ੀ ਬਣਾ ਲਾ ਜਾ ਕੇ।
ਚੱਲਨੀ ਆ ਮੰਮੀ ਜੀ, ਮੈਂ ਨਾ ਕਿਤਾਬ ਪੜਨ ਬੈਠ ਗਈ ਸੀ ਤੇ ਮੈਨੂੰ ਪਤਾ ਸੀ ਅਜੇ ਟਾਈਮ ਹੈਗਾ ਸਬਜ਼ੀ ਬਣਾਉਣ 'ਚ। ਤੁਸੀਂ ਤੇ ਵੈਸੇ ਹੀ ਮੈਨੂੰ ਬੋਲਦੇ ਰਹਿੰਦੇ। ਚੱਲਨੀ ਆ, ਮੈਂ ਵੀ ਸਬਜ਼ੀ ਬਣਾਉਣ ਲੱਗੀ ਆ।
ਕੀ ਕਰਾਂ ਮੈਂ ਇਹਦਾ, ਮੈਨੂੰ ਸਮਝ ਨਹੀਂ ਆਉਂਦੀ ਹੈਗੀ।
ਇੱਕ ਤੇ ਮਹਿਲਾ ਮੰਡਲ ਦੀ ਪ੍ਰਧਾਨ ਬਣੀ ਫਿਰਦੀ ਐ, ਆਹ ਆਉਂਦੀ ਗਵਾਂਢਣ ਮੱਤਾਂ ਦੇ ਜਾਂਦੀ ਐ ਇਹਨੂੰ ਪੁੱਠੀਆਂ ਸਿੱਧੀਆਂ।
ਬਸ ਕਰੋ ਮੰਮੀ ਜੀ, ਹੁਣ ਤੁਸੀਂ ਗੁਆਂਢਣ ਨੂੰ ਨਾ ਬੁਰਾ ਭਲਾ ਬੋਲੋ। ਉਹ ਕਿਹੜਾ ਮੈਨੂੰ ਕੁਝ ਸਿਖਾਉਂਦੀ ਆ? ਉਹ ਕਿਹੜਾ ਮੈਨੂੰ ਕੁਝ ਕਹਿੰਦੀ? ਨਾ ਕਿਸੇ ਨੂੰ ਬੁਰਾ ਭਲਾ ਕਿਹਾ ਕਰੋ।
ਨਾ ਕਿ ਕਿਉਂ ਨਾ ਕਿਉਂ ਨਾ ਕਵਾਂ, ਪੁੱਠੀਆਂ ਮੱਤਾਂ ਤੈਨੂੰ ਉਹੀ ਦੇ ਦੇ ਜਾਂਦੀ ਆ।
ਮੈਨੂੰ ਨਹੀਂ ਮੰਮੀ ਜੀ ਉਹ ਕੁਝ ਵੀ ਸਿਖਾਉਂਦੀ। ਮੰਮੀ ਜੀ ਮੈਨੂੰ ਐਵੇਂ ਬੋਲਦੇ ਰਹਿੰਦੇ ਆ ਰੋਜ਼, ਦੋ ਘੜੀ ਭਲਾ ਕੇ ਮੇਰੇ ਕੋਲ ਬਹਿ ਜਾਂਦੀ ਆ ਬਸ ਉਹ ਵਿਚਾਰੀ, ਐਵੇਂ ਉਹਨੂੰ ਬੋਲਦੇ ਹੀ ਰਹਿੰਦੇ ਹੋ। ਮੈਂ ਵੈਸੇ ਵੀ ਜਿੰਨਾ ਮਰਜ਼ੀ ਪੜ੍ਹ ਲਿਖ ਲਵਾਂ, ਮੇਰੇ ਚ ਤੇ ਨੁਕਸ ਹੀ ਨਿਕਲਣੇ ਆ ਕਿ ਇਹ ਚੰਗੀ ਨਹੀਂ ਆ। ਮੰਮੀ ਜੀ ਤੇ ਮੈਨੂੰ ਬੋਲਦੇ ਹੀ ਰਹਿੰਦੇ ਆ, ਮੇਰੇ ਚ ਨੁਕਸ ਹੀ ਕੱਢਦੇ ਰਹਿੰਦੇ ਆ। ਇਹ ਤਾਂ ਅੱਜ ਕੱਲ੍ਹ ਦੀਆਂ ਨੌਵਾਂ ਵੇਖਿਓ ਕਿਤੇ ਕਿੱਦਾਂ ਦੀਆਂ ਵਾ, ਤੁਹਾਨੂੰ ਚੰਗੀ ਮਿਲ ਗਈ, ਤੁਸੀਂ ਨੁਕਸ ਹੀ ਕੱਢਦੇ ਜੋ।
ਗੂੰਗੀ ਤੈਨੂੰ ਕੌਣ ਬਣਾਉਂਦਾ ਵਾ? ਬਥੇਰੀ ਚੱਲਦੀ ਜ਼ਬਾਨ ਤੇਰੀ ਲੁੱਤਰ ਲਿੱਤਰ, ਹੁਣ ਨੀ ਚੱਲਣ ਡਈ ਦੀ। ਵੇਖਾਂ ਬਣਾ ਲਾ ਜਿਹੜੇ ਸੁਭਾਵਾਂ ਬਣਾਉਣੀਆਂ ਈ, ਕਰ ਲਾ ਮਨਸੂਬੇ ਪੂਰੇ ਗਵਾਂਢਣ ਨਾਲ ਰਲ ਕੇ। ਜਿੰਨਾ ਮਰਜ਼ੀ ਕਰੀ ਜਾ, ਪਰ ਮੇਰੇ ਮੁੰਡੇ ਤੇ ਨਹੀਂ ਲਾਇਕ ਬਣਨ ਲੱਗੀ ਤੂੰ।
ਮੁੰਡਾ ਤਾਂ ਤੁਹਾਡਾ ਮੰਮੀ ਜੀ ਬਥੇਰਾ ਹੀ ਚੰਗਾ। ਹਾਂ ਹਾਂ, ਮੈਂ ਨਹੀਂ ਤੁਹਾਡੇ ਲਾਇਕ ਹੈਗੀ, ਮੈਂ ਹੀ ਤੁਹਾਨੂੰ ਅੱਖਾਂ 'ਤੇ ਰੜਕਦੀ ਆ, ਮੈਂ ਹੀ ਨਹੀਂ ਤੁਹਾਨੂੰ ਘਰ 'ਚ ਚੰਗੀ ਲੱਗਦੀ। ਤੁਸੀਂ ਬਸ ਨੁਕਸ ਕੱਢਣ ਤੇ ਟੱਲ ਰੱਖਿਆ ਵਾ, ਬਸ ਮੈਨੂੰ ਬੋਲੀ ਜਾਣਾ ਹੁੰਦਾ ਤੁਸੀਂ ਸਾਰੀ ਦਿਹਾੜੀ, ਹੋਰ ਕੀ ਕੰਮ ਤੁਹਾਨੂੰ?
ਚੱਲ ਐ ਹੀ ਸਹੀ ਫਿਰ, ਮੇਰਾ ਕੀ ਵਿਗਾੜ ਲੇਂਗੀ ਤੂੰ? ਮੈਂ ਹੀ ਕਰਾਉਂਦੀ ਸਹੀ ਆਪਣੇ ਮੁੰਡੇ ਦਾ ਦੂਜਾ ਵਿਆਹ, ਲੈ ਆਉਣੀ ਆ ਨਵੀਂ ਬਹੂ, ਹੋ ਜਾਣਗੇ ਤੇਰੇ ਵੀ ਚਾਅ ਪੂਰੇ ਫਿਰ।
ਗੱਲ ਤਾਂ ਆ ਏ ਮੰਮੀ ਜੀ, ਤੁਸੀਂ ਵੈਸੇ ਵੀ ਉਹਨਾਂ ਦਾ ਵਿਆਹ ਦੂਜਾ ਕਰ ਹੀ ਦੇਣਾ ਵਾ, ਮੇਰੇ 'ਚ ਹੀ ਨੁਕਸ ਕੱਢਦੇ ਰਹਿੰਦੇ ਹੋ ਤੇ ਐਵੇਂ ਨਿੱਤ ਦਾ ਕਲੇਸ਼ ਕਰਦੇ ਰਹਿੰਦੇ ਹੋ ਮੇਰੇ ਨਾਲ। ਵੈਸੇ ਵੀ ਮੇਰੀ ਸਬਜ਼ੀ 'ਚ ਨੁਕਸ ਕੱਢਤੇ, ਕਦੀ ਕਿਸੇ ਚੀਜ਼ 'ਚ ਨੁਕਸ ਕੱਢਤੇ, ਜਾਂ ਤੂੰ ਤਿਆਰ ਹੁੰਦੀ ਰਹਿੰਦੀ ਹੈ ਸਾਰੀ ਦਿਹਾੜੀ, ਆਹ ਕਰਦੀ ਰਹਿੰਦੀ, ਉਹ ਕਰਦੀ ਰਹਿੰਦੀ ਹੈ। ਵਿਆਹ ਦੋ ਤੁਸੀਂ ਮੁੰਡੇ ਨੂੰ, ਬਸ ਕਰ ਹੀ ਦੇਣਾ ਤੁਸੀਂ ਦੂਜਾ ਵਿਆਹ।
ਨੀ ਦੀਪ ਕੁਰੇ।
ਆ ਜਾ ਮਾਣੋ, ਲੰਘ ਗਿਆ।
ਆ ਕੀ ਹਾਲ ਈ?
ਠੀਕ ਠਾਕ, ਤੂੰ ਸੁਣਾ?
ਵਧੀਆ ਤੇ।
ਕਿੱਧਰ ਆਈ ਆ? ਟੋਕਰਾ ਫੜਿਆ ਈ ਰੰਗ ਬਰੰਗਾ ਜਿਹਾ, ਬੜਾ ਸੋਹਣਾ ਆਇਆ ਹੈ।
ਆ ਸੁੱਖ ਨਾਲ ਮੁੰਡੇ ਦਾ ਵਿਆਹ ਕਰਕੇ ਆਈ ਆ।
ਅੱਛਾ।
ਤੇ ਹੋਰ ਤੈਨੂੰ ਸੱਦਾ ਦਿੱਤਾ ਸੀ ਕਿਉਂ ਨਹੀਂ ਅੜੀ? ਕੀ ਗੱਲ ਤੈਨੂੰ?
ਮੈਂ ਕੀ ਦੱਸਾਂ, ਘਰ ਦੇ ਕਲੇਸ਼ ਨਹੀਂ ਮੁੱਕਦੇ ਮੇਰੇ ਤੇ।
ਇਹ ਤੇ ਸਾਰੇ ਘਰ ਦਾ ਕੰਮ ਆ। ਨੀ ਕੁੜੇ ਭਾਜੀ ਪਵਾਲਾ ਨੂਨ ਬੁਲਾ ਆਪਣੀ ਨੂੰ।
ਬੁਲਾਉਣੀ ਆ। ਰਮਨ
ਆ ਗਈ ਮਾਂ ਜੀ, ਆ ਗਈ।
ਆ ਭਾਜੀ ਪਵਾਲਾ।
ਕੁੜੇ ਕੀ ਹਾਲ ਈ?
ਵਧੀਆ ਵਧੀਆ ਆਂਟੀ ਜੀ, ਤੁਸੀਂ ਸੁਣਾਓ?
ਵਧੀਆ। ਕਾਲੇ ਪਏ।
ਹੋਰ ਸੁਣਾ?
ਵਧੀਆ। ਤੂੰ ਸੂਟ ਕੱਟੀ ਫਿਰਦੀ?
ਸੂਟ ਸੀਨ ਡਈ ਆ। ਤੂੰ ਵਿਆਹ ਤੋਂ ਹੋ ਕੇ ਆਏ ਤੇ ਅਸੀਂ ਨਹੀਂ ਵਿਆਹ ਜਾ ਸਕਦੇ ਕਿਤੇ ਭਲਾ ਹੈ?
ਕਿਹਦਾ?
ਤੈਨੂੰ ਪਤਾ ਤੇ ਹੈਗਾ ਆ।
ਅੱਛਾ।
ਨੂੰਹ ਦਾ ਕੀ ਹਾਲ ਈ?
ਨੂੰ ਵੀ ਅਛਣੇ ਬਛਣੇ ਕਰਦੀ ਫਿਰਦੀ ਆ ਤੇ।
ਨਹੀਂ, ਤੇਰੀ ਨੂੰ ਤਾਂ ਬੜਾ ਸੁਣਿਆ ਪੰਚਾਇਤ ਲਾਈ ਫਿਰਦੀ, ਤੇਰੀ ਨੂੰ ਕੋਈ ਏਡੀ ਚੰਗੀ ਨਹੀਂ ਹੈਗੀ, ਹਰ ਵਕਤ ਪੰਚਾਇਤ ਲਾਈ ਫਿਰਦੀ ਏ।
ਨੀ ਕੀ ਕਰਾਂ ਮੈਂ ਕੀ, ਮੈਂ ਤੇ ਪੜ੍ਹੀ ਲਿਖੀ ਬਹੂ ਲਿਆ ਕੇ ਪਛਤਾਉਣ ਡਈ ਆ।
ਨੀ ਤੇਰੀ ਤਾਂ ਇੱਕ ਆ, ਮੇਰੀ ਤਾਂ ਦੋ ਦੋ ਆ, ਉਹਨੂੰ ਵੀ ਤੇਰੀ ਨੂੰਹ ਨੇ ਪਿੱਛੇ ਲਾਇਆ ਏ।
ਪ੍ਰਧਾਨ ਬਣੀ ਫਿਰਦੀ ਆ ਨਾ, ਮਹਿਲਾ ਮੰਡਲ ਦੀ ਪ੍ਰਧਾਨ।
ਵੱਡੀ ਪ੍ਰਧਾਨ ਬਣੀ ਫਿਰਦੀ।
ਮੈਂ ਕੀ ਕਰਾਂ ਦੱਸ ਫਿਰ ਹੁਣ, ਤੂੰ ਹੀ ਕਰ ਲਾ ਜੋ ਕਰਨਾ ਈ।
ਕਰਨਾ ਕੀ, ਮੇਰੇ ਤੇ ਆਪਣੀਆਂ ਨੀ ਦੋ ਸੰਭਾਲੀਆਂ ਜਾਂਦੀਆਂ।
ਤੂੰ ਤੇਰੀ ਆਪਣੀਆਂ ਨਹੀਂ ਸੰਭਾਲਿਆ ਜਾਣਦੀਆਂ ਤੇ ਮੈਂ ਇੱਕ ਨੂੰ ਕਿੱਥੋਂ ਸੰਭਾਲ ਲੈਣਾ? ਨੀ ਮੈਂ ਕੀ ਦੱਸਾਂ, ਮੇਰੀ ਨੂੰਹ ਤੇ ਅੱਜ ਕੱਲ ਟਾਈਮ ਵੇਖ ਵੇਖ ਕੇ ਕੰਮ ਕਰਦੀ ਏ, ਟਾਈਮ ਵੇਖ ਕੇ ਕਦੀ ਕਿਤਾਬ ਲੈ ਕੇ ਬਹਿ ਜਾਂਦੀ ਓ, ਕਦੀ ਕੁਛ ਹੀ, ਮੈਨੂੰ ਤਾਂ ਪਤਾ ਨਹੀਂ ਉਹ ਲੱਗਦਾ ਵੀ।
ਨੀ ਮੇਰੇ ਘਰ ਵੀ ਆਹੀ ਹਾਲ ਆ।
ਕੀ ਕੀਤਾ ਜਾਵੇ ਫਿਰ,
ਇਹਨਾਂ ਦਾ ਤੇ
ਕੁਛ ਕਰਨਾ ਹੀ ਪੈਣਾ ਇਹਨਾਂ ਦਾ ਇਲਾਜ, ਐਦਾਂ ਨਹੀਂ ਉਹ ਗੱਲ ਵਾਰਾ ਖਾਣੀ ਹੈਗੀ।
ਵੱਡੀਆਂ ਇਹਨਾਂ ਨੇ ਪੰਚਾਇਤਾਂ ਲਾਈਆਂ ਬਾਹਰ।
ਤੇ ਹੋਰ ਕੀ ਆ।
ਚੱਲ ਫਿਰ ਕਹਿੰਨੀ ਮੈਂ ਮੁੰਡੇ ਨੂੰ ਜਾ ਕੇ ਕੁਛ ਕਰ ਇਹਦਾ।
ਚੱਲ ਠੀਕ ਆ।
ਚੱਲ ਚੰਗਾ, ਮੈਂ ਭਾਜੀ ਹਲੇ ਹੋਰ ਵੰਡਣੀ ਥਾਂ ਥਾਂ।
ਨੀ ਚੱਲ ਠੀਕ ਆ, ਆਉਂਦੀ ਜਾਂਦੀ ਰਿਹਾ ਕਰ।
ਚੱਲ ਚੰਗਾ, ਕੱਟ ਲਾ ਸੂਟ ਕੱਟਣ ਨਹੀਂ ਜਿਹੜਾ।
ਆਹੋ ਕੱਟ ਲੈਨੀ ਆ।
ਚੱਲ ਚੰਗਾ, ਠੀਕ ਆ, ਚੰਗਾ।
ਹਾਂ।
ਸਤਿ ਸ਼੍ਰੀ ਅਕਾਲ ਮਾਂ ਜੀ।
ਜਿਉਂਦੀ ਰਹਿ ਕੁੜੀਏ, ਕਿੱਧਰ ਆਈ ਆ?
ਹਾਂਜੀ, ਮੈਂ ਉਹ ਰਮਨ ਵੱਲ ਆਈ ਹਾਂ ਮਾੜਾ ਕੁ।
ਆਓ ਅੰਦਰ ਬਹਿ ਕੇ ਲੈ, ਬਹਿ, ਆਓ ਬੈਠੀ ਹੋਣੀ ਕਿਤਾਬ ਲੈ ਕੇ, ਜਾ ਜਾ ਮਿਲ ਲੈ।
ਅੰਦਰ ਆ? ਅੱਛਾ, ਮੈਂ ਉਹਨੂੰ ਮਿਲ ਕੇ ਆਉਣੀ ਆ।
ਆ ਗਈ ਆ ਹੁਣ, ਅੱਗੇ ਤਾਂ ਬਾਹਰ ਪੰਚਾਇਤਾਂ ਲੱਗਦੀਆਂ ਸੀ, ਹੁਣ ਘਰ ਹੀ ਸਭਾਵਾਂ ਸ਼ੁਰੂ ਕਰਕੇ ਬਹਿ ਗਈਆਂ ਈ, ਪੰਚਾਇਤਾਂ ਘਰ ਵੀ ਲੱਗਣ ਕਰਨਗੀਆਂ ਹੁਣ। ਤੰਗ ਘਰ ਮਾਰਿਆ ਇਹਨਾਂ ਨੇ ਤੇ ਕਿਤੇ।
ਹਾਂ ਨੀ ਰਮਨ, ਕੀ ਕਰਨ ਦੀ ਫਿਰ ਅੱਜ ਕੱਲ?
ਹੋਰ ਭੋਲੀ, ਕੀ ਹਾਲ ਈ? ਠੀਕ ਹੈ?
ਵਧੀਆ, ਹਾਂ ਹਾਂ ਵਧੀਆ।
ਬਹਿ ਜਾ।
ਕੀ ਕਰਨ ਦੀ ਅੱਜ ਕੱਲ?
ਕੁਝ ਨਹੀਂ, ਬਸ ਆਹ ਕਿਤਾਬ ਪੜ੍ਹਨ ਦੀ, ਕੀ ਕਰਨਾ ਹੋਰ।
ਹਾਂ
ਹੋਰ ਸੁਣਾ, ਤੂੰ ਠੀਕ ਹੈ?
ਹਾਂ ਹਾਂ ਵਧੀਆ ਸਾਰਾ ਕੁਝ।
ਚੱਲ ਵਧੀਆ ਹੀ ਚਾਹੀਦਾ ਵਾ।
ਮੈਂ ਤਾਂ ਤੇਰੇ ਵੱਲ ਆਈ ਹਾਂ, ਮੈਂ ਕਿਹਾ ਤੈਨੂੰ ਵੀ ਚੱਲ ਦੱਸ ਆਉਂਦੀ ਗੱਲ।
ਅੱਛਾ, ਕੀ ਹੋਇਆ?
ਤੈਨੂੰ ਪਤਾ ਆਪਣੇ ਪਿੰਡ ਦਾ ਜਿਹੜਾ ਆ ਐਂਡਲੀ ਗਲੀ ਵਾਲਾ ਜਿਹੜਾ ਹਾਂ ਸੁਖਦੇਵ, ਸੁਖਦੇਵ ਨੇ ਜਿਹੜੀ ਆਪਣੀ ਕੁੜੀ ਨਹੀਂ ਵਿਆਹੀ ਹੁਣ ਜੀ, ਛੋਟੀ ਕੁੜੀ, ਉਹਦਾ ਵਿਆਹ ਹੋਇਆ ਤੇ ਇਹਨੇ ਕਿਤੇ ਦਾਜ ਨਹੀਂ ਦਿੱਤਾ ਹੋਣਾ।
ਅੱਛਾ ਅੱਛਾ, ਸੁਖਦੇਵ। ਅੱਛਾ ਅੱਛਾ। ਅੱਛਾ। ਹੂੰ। ਹੂੰ।
ਉਹਨਾਂ ਨੇ ਦਾਜ ਦੇ ਚੱਕਰਾਂ 'ਚ ਕੁੜੀ ਇੱਥੇ ਘੱਲਤੀ ਸੀ।
ਓਹੋ, ਆਹ ਤੇ ਮਾੜੀ ਗੱਲ ਹੋਈ ਹੈ।
ਹੂੰ।
ਆ ਅੱਜ ਕੱਲ ਬੜਾ ਹੀ ਭੈੜਾ ਰਿਵਾਜ ਈ ਦਾਜ ਦਹੇਜ ਵਾਲੇ, ਦੇਣਾ ਨਹੀਂ ਚਾਹੀਦਾ।
ਬੜਾ ਸੱਚੀ।
ਦੇ ਕੇ ਨਾ ਭੂਏ ਚੜਾ ਲੈਂਦੇ ਪਹਿਲਾਂ, ਨਹੀਂ ਦੇਣਾ ਚਾਹੀਦਾ, ਗਲਤ ਗੱਲ ਆ।
ਹੂੰ ਹੂੰ। ਇਹਨਾਂ ਨੇ ਦਾਜ ਕਿਤੇ ਪਹਿਲਾਂ ਦਿੱਤਾ ਹੋਣਾ ਥੋੜਾ ਮੋਟਾ ਛੋਟਾ ਮੋਟਾ ਸਮਾਨ, ਤੇ ਉਹ ਅਗਲੇ ਮੰਗਦੇ।
ਆਹੋ, ਉਹ ਆਂਦੇ ਹੋਣੇ ਆ ਨਹੀਂ ਦਿੱਤਾ ਤੇ ਉਹ ਨਹੀਂ ਦਿੱਤਾ, ਮਿਹਣੇ ਮਾਰਦੇ ਹੋਣੇ ਧੀ ਨੂੰ।
ਹਾਂ, ਉਹ ਅਗਲੇ ਮੰਗਦੇ ਗੱਡੀ, ਇਹਨਾਂ ਨੇ ਗੱਡੀ ਨਹੀਂ ਦਿੱਤੀ।
ਅੱਛਾ, ਕਿੱਥੇ ਇੰਨੀ ਗੁੰਜਾਇਸ਼ ਹੈ ਸੁਖਦੇਵ, ਕਿਤੇ ਕਿੰਨਾ ਕੁ ਕੰਮ ਕਰਦੇ ਆ।
ਹੂੰ
ਗਲਤ ਆ ਗੱਲ, ਏਦਾਂ ਨਹੀਂ ਕਰਨਾ ਚਾਹੀਦਾ।
ਹੂੰ। ਹਾਂ, ਮੈਂ ਤਾਂ ਤੈਨੂੰ ਇਹੀ ਦੱਸਣਾ ਹੀ ਹਾਂ ਕਿ ਤੂੰ ਤੇ ਹੈਗੀ ਆ ਨਾ ਮਹਿਲਾ ਮੰਡਲ ਦੀ ਪ੍ਰਧਾਨ, ਤੇ ਮੈਂ ਕਿਹਾ ਚੱਲ ਤੇਰੇ ਨਾਲ ਕੋਈ ਬਹਿ ਕੇ ਤੇ ਕੋਈ ਸੁਝਾਅ ਕੱਢਦੇ ਆ।
ਅੱਛਾ, ਚੱਲ ਚੰਗਾ, ਕੋਈ ਗੱਲ ਨਹੀਂ ਭੋਲੀ, ਮੈਂ ਪ- ਗੱਲ ਬੈਠਕ ਲਾਉਂਦੀ ਆ, ਹੋਰ ਬੀਬੀਆਂ ਇਕੱਠੀਆਂ ਕਰਦੇ ਆ ਤੇ ਸ਼ਵਾ- ਸਲਾਹ ਮਸ਼ਵਰਾ ਕਰਦੇ ਆ ਤੇ ਕੋਈ ਗੱਲ ਨਹੀਂ, ਕਰਦੇ ਆ ਇਸ ਗੱਲ ਦਾ ਹੱਲ।
ਹਾਂ, ਹੁਣ ਸੋਚਣਾ ਸੋਚਣਾ ਪੈਣਾ ਹੁਣ ਕੁਝ, ਜਾਣੇ ਇਕੱਠੇ ਹੋ ਕੇ ਕੱਲ।
ਚੰਗਾ, ਤੂੰ ਮੈਨੂੰ ਦੱਸਤਾ ਆ ਕੇ। ਚੱਲ ਕੋਈ ਨਹੀਂ, ਕੱਲ ਮੈਂ ਲਾਉਂਦੀ ਬੈਠਕ, ਕਰਦੇ ਆ ਗੱਲ।
ਚੱਲ ਠੀਕ ਆ, ਚੰਗਾ ਫਿਰ।
ਚੰਗਾ।
ਚੰਗਾ।
ਮੰਮੀ ਜੀ, ਸਤਿ ਸ਼੍ਰੀ ਅਕਾਲ।
ਹਾਂ ਮੇਰਾ ਪੁੱਤ, ਤੂੰ ਤੇ ਪਰਸੋਂ ਆਣਾ ਸੀ।
ਨਹੀਂ, ਮੈਂ ਰਮਨ ਨੂੰ ਫੋਨ ਕੀਤਾ ਸੀ।
ਰਮਨ ਨੇ ਮੈਨੂੰ ਦੱਸਿਆ ਹੀ ਨਹੀਂ। ਕਿਹਨੂੰ ਦੱਸਿਆ ਸੀਗਾ ਤੂੰ?
ਮੈਂ ਤੇ ਰਮਨ ਨੂੰ ਫੋਨ ਕੀਤਾ ਸੀ।
ਤੇਰੀ ਤਾਂ ਵਹੁਟੀ ਬਹੁਤ ਚਲਾਕ ਹੈ ਸੱਚੀ, ਮੈਨੂੰ ਨਹੀਂ ਕੱਖ ਵੀ ਦੱਸਦੀ ਹੈਗੀ।
ਕੋਈ ਨੀ, ਮੈਂ ਪੁੱਛਦਾ ਉਹਨੂੰ ਕਿਉਂ ਨਹੀਂ ਦੱਸਿਆ ਨਹੀਂ।
ਚੱਲ ਕੋਈ ਗੱਲ ਨਹੀਂ, ਆ ਗਿਆ ਤਾਂ ਚੰਗਾ ਹੀ ਕੀਤਾ ਮੇਰਾ ਪੁੱਤ।
ਹਾਂਜੀ।
ਹਾਂ।
ਹੋਰ ਸੁਣਾਓ, ਕੀ ਹਾਲ?
ਠੀਕ ਆ, ਸੂਟ ਸੀ ਕੇ ਹਟੀ ਆ।
ਵਧੀਆ। ਵਧੀਆ ਵਧੀਆ ਜੀ।
ਆਹੋ, ਮੈਂ ਕਿਹਾ ਵਿਆਹ ਜਾਣਾ ਆ ਤੇ ਚੱਲ।
ਠੀਕ ਹੈ।
ਤੂੰ ਤੇ ਆਉਣਾ ਹੀ ਨਾ ਵਿਆਹ ਤੇ, ਓਦਾਂ ਵੀ ਛੁੱਟੀ ਲਈ ਵਿਆਹ ਤੇ ਆਉਣ ਨੂੰ।
ਹਾਂਜੀ ਹਾਂਜੀ, ਮੈਂ ਲਈ ਸੀ ਤੇ ਉਹ ਅਫਸਰ ਨੇ ਛੁੱਟੀ ਪਹਿਲਾਂ ਹੀ ਕਰ ਲਈ, ਕਹਿੰਦੇ ਚੱਲ ਜਾਓ, ਕੋਈ ਨਹੀਂ।
ਅੱਛਾ, ਚੰਗਾ ਆ।
ਆ ਲਓ ਅਰਸ਼ ਜੀ, ਲਓ ਪਾਣੀ ਪੀਓ।
ਲਿਆ। ਨਹੀਂ, ਆਪਣੇ ਘਰ ਨੂੰ ਨਾਲ ਲੈ ਕੇ ਬੁਲਾਉਣੀ ਆ ਤੂੰ, ਤੇ ਨਾਲੇ ਤੂੰ ਮੈਨੂੰ ਦੱਸਿਆ ਕਿਉਂ ਨਹੀਂ ਕਿ ਅਰਸ਼ ਨੇ ਆਉਣਾ ਆ ਅੱਜ?
ਉਹ ਮੰਮੀ ਜੀ, ਮੈਨੂੰ ਅਰਸ਼ ਜੀ ਨੇ ਫੋਨ ਕੀਤਾ ਸੀ ਤੇ ਉਹ ਮੈਂ ਤੁਹਾਨੂੰ ਕਿਹਾ ਚਲੋ ਮੰਮੀ ਜੀ ਨੂੰ ਸਰਪ੍ਰਾਈਜ਼ ਦਿੰਨੀ ਆ ਕਿ ਉਹਨਾਂ ਨੇ ਅੱਜ ਆਉਣਾ ਵਾ।
ਕਾਹਦਾ ਸਰਪ੍ਰਾਈਜ਼ ਦਿੰਦੀ ਫਿਰਨੀ ਆ ਤੂੰ ਮੈਨੂੰ? ਨਹੀਂ ਤੇ ਹੀ ਬਾਹਰੋਂ।
ਓਹੋ ਮੰਮੀ ਜੀ, ਯਾਦ ਹੀ ਨਹੀਂ ਰਿਹਾ, ਚੁੱਕ ਆਵਾਂ ਮੈਂ।
ਲੈ ਕਿੱਥੇ ਦਗੜ ਦਗੜ ਕਰਦੀ ਫਿਰਦੀ ਰਹਿੰਦੀ ਐ ਸਵੇਰ ਤੋਂ ਲੈ ਮੈਂ ਸ਼ਾਮਾਂ ਤੱਕ, ਬਸ ਕਦੀ ਇੱਧਰ ਨੂੰ ਕਦੀ ਉੱਧਰ ਨੂੰ। ਬੜਾ ਇਹਨੇ ਤੇ ਮੈਨੂੰ ਤੰਗ ਕੀਤਾ ਈ ਮਗਰੋਂ ਤੇਰੇ, ਬਹੁਤ ਤੰਗ ਕਰਦੀ ਓ ਮੈਨੂੰ। ਇੱਧਰ ਆ ਪੁੱਤ, ਇੱਥੇ ਆਣ ਕੇ ਬਹਿ ਮੇਰੇ ਲਾਗੇ। ਆ ਵੇਲਾ ਏਦਾਂ ਹੀ ਕਰਦੀ ਓ, ਇੱਧਰ ਕਦੀ ਇੱਧਰ ਫਿਰ ਲਾ, ਕਦੀ ਉੱਧਰ ਫਿਰ ਲਾ, ਤੇ ਜ਼ਬਾਨ ਵੀ ਅੱਜ ਕੱਲ੍ਹ ਦੀ ਬੜੀ ਚੱਲਣ ਲੱਗ ਪਈ ਮੇਰੇ ਅੱਗੇ।
ਚਲੋ ਕੋਈ ਨੀ ਮੰਮਾ ਜੀ, ਆਪੇ ਸਮਝ ਆ ਜੂਗੀ ਉਹਨੂੰ।
ਸਮਝ ਕਿੱਦਾਂ ਆ ਜੂਗੀ? ਤੂੰ ਵੀ ਤਾਂ ਮੈਨੂੰ ਲੱਗਦਾ ਤੇ ਮਗਰ ਹੀ ਲੱਗਾ ਆ ਅੱਜ ਕੱਲ ਤੇਰੀ, ਤੂੰ ਵੀ ਉਹਦੀ ਬੋਲੀ ਬੋਲਣ ਲੱਗ ਪਿਆ ਵਾ ਹੁਣ। ਮੈਂ ਤਾਂ ਚਾਹੁੰਨੀ ਆ ਦੂਜਾ ਵਿਆਹ ਕਰ ਲੈ ਤੂੰ। ਅੱਲਾ, ਦੋ ਸਾਲ ਹੋ ਗਏ ਨੇ ਮੈਨੂੰ ਗਵਾਂਢਣਾ ਮਿਹਣੇ ਮਾਰਦੀਆਂ ਨੇ ਆਣ ਆਣ ਕੇ ਕਿ ਤੁਹਾਡੇ ਹਾਲੇ ਕੋਈ ਬੱਚਾ ਹੀ ਨਹੀਂ ਹੈ, ਕੋਈ ਪੋਤਰਾ ਨਹੀਂ, ਕੋਈ ਪੋਤਰੀ ਨਹੀਂ, ਕੋਈ ਕੁਛ ਨਹੀਂ। ਮਿਹਣੇ ਮਾਰਦੀਆਂ ਨੇ ਆ ਆ ਕੇ ਮੈਨੂੰ, ਮੈਂ ਉਹਨਾਂ ਨੂੰ ਕੀ ਜਵਾਬ ਦਵਾਂ? ਵਿਆਹ ਕਰਾ ਲਾ ਪੁੱਤ ਦੂਜਾ ਤੂੰ ਹੁਣ।
ਉਹ ਮੰਮੀ ਜੀ, ਤੁਸੀਂ ਕੀ ਕਰਦੇ ਜੋ? ਕੋਈ ਨਹੀਂ, ਆਪੇ ਸਮਝ ਆ ਆ ਜੂਗੀ, ਹਜੇ ਸਾਡੀ ਉਮਰ ਹੀ ਕੀ ਹੋਈ ਆ।
ਉਮਰ ਥੋੜੀ ਹੋ ਗਈ ਹੈ, ਦੋ ਸਾਲ ਹੋ ਗਏ ਨੇ ਵਿਆਹ ਨੂੰ, ਐਦਾਂ ਥੋੜਾ ਨਾ ਹੁੰਦਾ ਵਾ।
ਉਹ ਉਹ ਕੋਈ ਨਹੀਂ, ਛੱਡੋਗਾ, ਕੋਈ ਨਹੀਂ।
ਚੱਲ ਸੋਚਦੀ ਆ ਫਿਰ।
ਚਲੋ ਮੰਮੀ ਜੀ, ਮੈਂ ਥੱਕਿਆ ਆਇਆ, ਮੈਂ ਮੂੰਹ ਹੱਥ ਧੋਣਾ।
ਅਰਸ਼ ਜੀ, ਆ ਜਾਓ, ਰੋਟੀ ਖਾ ਲਓ ਤੁਸੀਂ ਗਰਮ ਗਰਮ।
ਨਹੀਂ, ਇੱਥੇ ਲੈ ਆ, ਮੈਂ ਕਿਹੜੀ ਉਹਦੇ ਮੂੰਹੋਂ ਖੋਹ ਲੈਣੀ ਆ।
ਚਲੋ ਕੋਈ ਨੀ, ਮੈਂ ਮੂੰਹ ਹੱਥ ਧੋਵਾਂ।
ਚੱਲ ਜਾ, ਧੋਲਾ ਜਾ ਕੇ।
ਹਲੋ ਅਰਸ਼ ਜੀ, ਟਾਵਲ।
ਆ ਫੋਨ ਪਤਾ ਨਹੀਂ ਕਿੱਥੇ ਵੱਜੀ ਜਾਂਦਾ ਆ।
ਆਈ ਮੰਮੀ।
ਆ ਕਿਹਦਾ ਫੋਨ ਆ? ਹੈਲੋ, ਹਾਂ ਪੁੱਤ, ਕੀ ਹਾਲ ਆ? ਹਾਂਜੀ ਬਾਊ, ਰੋਂਦੀ ਕਿਉਂ ਪਈ ਆ ਤੂੰ? ਕਿਉਂ, ਕੀ ਹੋਇਆ? ਨਹੀਂ ਉਹ ਕਿਉਂ ਏਦਾਂ ਕਰਦਾ ਵਾ? ਸਾਰਾ ਕੁਝ ਤੇ ਦਿੱਤਾ ਹੀ, ਦਾਜ ਵੀ ਸਾਰਾ ਕੁਝ ਦਿੱਤਾ ਵਾ ਉਹਨੂੰ, ਤੇ ਕੁੜੀਆਂ ਦੱਸ ਕਿਹੜੀਆਂ ਮਾੜੀਆਂ ਹੁੰਦੀਆਂ ਨੇ? ਹੈਂ, ਪੁੱਤਰ ਮੰਗਦਾ ਵਾ ਹੁਣ ਤੇ ਹੋ ਜਾਊਗਾ। ਨੀ ਰੋਣਾ, ਆ ਜਾ ਹੁਣ, ਆ ਜਾ, ਕੋਈ ਨੀ, ਆ ਜਾ, ਤੇਰਾ ਘਰ ਬੜਾ ਵੱਡਾ ਵਾ, ਤੇਰੀ ਮਾਂ ਸਾਂਭੂ ਤੈਨੂੰ, ਆ ਜਾ।
ਹਾਏ ਮੰਮੀ ਜੀ, ਕੀ ਹੋਇਆ? ਕਾਹਤੋਂ ਰੋਂਦੇ ਹੋ ਮੰਮੀ ਜੀ? ਕੀ ਹੋਇਆ ਵਾ? ਕਿਹਦਾ ਫੋਨ ਆਇਆ, ਦੱਸੋ ਮੈਨੂੰ। ਮੰਮੀ ਜੀ,
ਸੋਨੂ ਦਾ ਫੋਨ ਆਇਆ ਸੀ,
ਕੀ ਹੋਇਆ ਵਾ, ਦੱਸੋ ਮੈਨੂੰ। ਚਲੋ ਚੁੱਪ ਕਰੋ, ਕੀ ਹੋਇਆ ਦੱਸੋ।
ਉਹ ਕਹਿੰਦੀ ਮੈਨੂੰ ਬੜਾ ਮਾਰਦਾ ਆ।
ਹਾਏ, ਬੜੀ ਗਲਤ ਗੱਲ ਆ। ਚਲੋ ਕੋਈ ਨਾ, ਤੁਸੀਂ ਨਾ ਰੋਵੋ। ਕੀ ਕਹਿੰਦੇ ਦੀਦੀ, ਆਣਾ ਮੈਂ?
ਮੈਂ ਤੇ ਉਹਨੂੰ ਕਿਹਾ ਆ ਜਾ ਛੱਡ ਕੇ ਉਹਨੂੰ, ਬੜਾ ਮਾਰਦਾ ਈ ਉਹਨੂੰ। ਕਹਿੰਦਾ ਕੁੜੀਆਂ ਨੇ ਤੇਰੀਆਂ ਦੋ, ਮੁੰਡਾ ਚਾਹੁੰਦਾ ਈ, ਕਹਿੰਦਾ ਮੈਂ ਦੂਜਾ ਵਿਆਹ ਕਰਾ ਲੈਣਾ, ਨਹੀਂ ਤੇ ਮੈਂ ਕੀ ਕਰਾਂ।
ਚਲੋ ਕੋਈ ਨਾ, ਚੁੱਪ ਕਰੋ ਮੰਮੀ ਜੀ ਤੁਸੀਂ, ਬਸ ਕਰੋ, ਬਸ ਕਰੋ, ਕੋਈ ਗੱਲ ਨਹੀਂ। ਕੋਈ ਨਹੀਂ, ਦੀਦੀ ਸਵੇਰੇ ਆਉਂਦੇ ਆ ਤੇ ਕਰਦੇ ਆ ਗੱਲ, ਚੁੱਪ ਕਰੋ।
ਮੰਮਾ, ਦੀਦੀ ਆਏ ਨੇ।
ਕੀ ਹੋਇਆ ਵਾ? ਕੀ ਹੋਇਆ ਪੁੱਤ, ਕੀ ਹੋਇਆ? ਪਾਗਲ ਕੱਟ ਲਿਆ। ਕੀ ਹੋਇਆ ਮੇਰਾ ਪੁੱਤ? ਬਹਿ ਇੱਥੇ ਮੇਰੇ ਲਾਗੇ। ਕੀ ਹੋਇਆ ਵਾ? ਨੀ ਨਾ ਰੋ। ਕਿਉਂ, ਕੀ ਹੋਇਆ? ਕਿਉਂ ਨਹੀਂ ਜਾਣਾ? ਮੈਂ ਤੈਨੂੰ ਕਿਹਾ ਹੈ ਨਾ, ਤੇਰੀ ਮਾਂ ਦਾ ਘਰ ਬੜਾ ਵੱਡਾ ਆ।
ਮੈਂ ਨਹੀਂ ਜਾਣਾ ਉੱਥੇ।
ਉੱਤੇ ਆ ਜਾ ਜਾਈ, ਉੱਥੇ ਆ ਉੱਤੇ ਮੇਰਾ ਪੁੱਤ।
ਅਰਸ਼, ਪਾਣੀ ਕਹਿ ਰਮਨ ਨੂੰ ਲਿਆਵੇ ਪੀਣ ਨੂੰ, ਕੁੜੀ ਨੂੰ ਦੇ।
ਰਮਨ, ਪਾਣੀ ਲੈ ਕੇ ਆਓ।
ਮੰਮੀ ਜੀ, ਮੈਂ ਆਣ ਹੀ ਲੱਗੀ ਆ ਪਾਣੀ ਲੈ ਕੇ। ਸਤਿ ਸ਼੍ਰੀ ਅਕਾਲ ਦੀਦੀ, ਕੀ ਹੋਇਆ? ਆ ਜਾਓ, ਫੜੋ ਪਾਣੀ ਪੀਓ।
ਤੇਰੇ ਮਨਸੂਬੇ ਪੂਰੇ ਹੋ ਗਏ, ਤੂੰ ਹੀ ਚਾਹੁੰਨੀ ਹੈ।
ਉਹ ਮੰਮੀ ਜੀ, ਮੈਂ ਕੀ ਕਿਹਾ ਵਾ? ਚਲੋ ਦੀਦੀ, ਚੁੱਪ ਕਰੋ।
ਹੋਰ ਕੀ ਨਜ਼ਰ ਲਾਤੀ ਮੇਰੀ ਧੀ ਦੇ ਘਰ ਨੂੰ ਕਿ ਹੋਰ ਕੀ ਚਾਹੁੰਨੀ ਹੈ ਤੂੰ?
ਬਸ ਕਰੋ ਦੀਦੀ, ਬਸ।
ਮਹਿਲਾ ਮੰਡਲ ਦੀ ਪ੍ਰਧਾਨ ਹੈ ਤੂੰ, ਕਰ ਹੁਣ ਆਪਣੇ ਨਨਾਣ ਦਾ ਕੋਈ ਹੱਲ।
ਹਾਂਜੀ ਮੰਮੀ ਜੀ, ਕੋਈ ਗੱਲ ਨਹੀਂ। ਦੀਦੀ ਚੁੱਪ ਕਰੋ, ਕਰਾਂਗੇ ਹੱਲ ਕੋਈ। ਦੱਸੋ ਤੁਸੀਂ ਮੈਨੂੰ ਕੀ ਹੋਇਆ ਵਾ, ਦੱਸੋ।
ਮੈਨੂੰ ਰੋਜ਼ ਕੁੱਟਦੇ ਹੈਗੇ, ਰੋਜ਼ ਸ਼ਰਾਬ ਪੀ ਕੇ ਆਉਣੀ ਹੁੰਦੀ ਆ ਤੇ ਹਰ ਵੇਲੇ ਅਤਿਆਚਾਰ, ਹਰ ਵੇਲੇ ਕੰਮ ਨਾ ਕਰੋ ਤੇ ਗੱਲਾਂ ਸੁਣਾਉਂਦੇ ਹੈਗੇ, ਕੰਮ ਕਰੀਦਾ ਵੀ ਆ।
ਚਲੋ ਚੁੱਪ ਕਰੋ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ,
ਮੈਂ ਨਹੀਂ ਜਾਣਾ।
ਕੋਈ ਗੱਲ ਨਹੀਂ, ਮੈਂ ਲਾਉਂਦੀ ਸਵੇਰੇ ਬੈਠ, ਕੋਈ ਗੱਲ ਨਹੀਂ, ਬ- ਚੁੱਪ ਕਰੋ ਤੁਸੀਂ, ਕਰਦੇ ਹਾਂ ਹੱਲ, ਬਸ ਕਰੋ ਬਸ।
ਚੱਲ ਨੀ ਧੀਏ, ਕਰ ਮੈਨੂੰ ਮਾਫ, ਜਿਹੜਾ ਮੈਂ ਤੇਰਾ ਦੂਜਾ ਵਿਆਹ ਦੂਜਾ ਵਿਆਹ ਦਾ ਨਾਂ ਲੈਂਦੀ ਰਹੀ ਨਾ, ਮੇਰੇ ਤੇ ਘਰ ਆਪਣੇ ਮੁਸੀਬਤ ਪੈ ਗਈ ਆ। ਹੁਣ ਤੂੰ ਅੱਗੇ ਇੰਨੀਆਂ ਪੰਚਾਇਤਾਂ ਲੋਕਾਂ ਦੇ ਇੰਨੇ ਮਸਲੇ ਹੱਲ ਮੈਂ ਸੁਣਿਆ ਤੂੰ ਕੀਤੇ ਆ, ਤੇ ਆਪਣੀ ਵੀ ਤੇ ਘਰ ਦੀ ਧੀ ਦਾ ਕਰੇਂਗੀ ਨਾ ਤੂੰ ਮਸਲਾ ਹੱਲ ਹੁਣ।
ਚਲੋ ਮੰਮੀ ਜੀ ਦੀ ਟੈਨਸ਼ਨ ਨਾ ਲਓ, ਕੋਈ ਗੱਲ ਨਹੀਂ, ਮੈਂ ਪ੍ਰਧਾਨ ਹੈਗੀ ਆ ਮਹਿਲਾ ਮੰਡਲ ਦੀ ਤੇ ਇਹਨਾਂ ਦੇ ਪਿੰਡ 'ਚ ਵੀ ਹੋਣੀਆਂ ਵਾ ਇਸਤਰੀਆਂ ਮਹਿਲਾ ਮੰਡਲ ਵਿੱਚ। ਕੋਈ ਗੱਲ ਨਹੀਂ, ਕਰਦੇ ਉਹਨਾਂ ਨਾਲ ਗੱਲ ਤੇ ਕੋਈ ਗੱਲ ਨਹੀਂ, ਕੋਈ ਹੱਲ ਕਰਦੇ ਆ, ਟੈਨਸ਼ਨ ਨਾ ਲਓ ਤੁਸੀਂ, ਫਿਕਰ ਨਾ ਕਰੋ, ਕੋਈ ਗੱਲ ਨਹੀਂ।
ਮੈਂ ਰੋਟੀ ਬਣਾ ਜਾ ਕੇ, ਤੂੰ ਵੀ ਨਾਲ ਵੇਖ ਇਹਦੇ ਨਾਲ ਜਾ ਕੇ।
ਚਲੋ ਠੀਕ ਆ, ਹਾਂਜੀ ਮੈਂ ਬਣਾਉਂਦੀ ਰੋਟੀ।
ਹਾਂ, ਤੂੰ ਫਿਕਰ ਨਾ ਕਰ, ਤੇਰੀ ਭਰਜਾਈ ਹੱਲ ਕਰੂਗੀ ਕੋਈ।
ਕੋਈ ਨਹੀਂ ਪੁੱਤ, ਉਹਦਾ ਕੱਲ ਕਰਾਉਂਦਾ, ਉਹਨੂੰ ਅੱਜ ਕਰਾਉਂਦੇ ਹੈ। ਤੇ ਕੋਈ ਨਹੀਂ, ਮੇਰਾ ਬਥੇਰਾ ਵੱਡਾ ਘਰ ਆ, ਤੂੰ ਸਾਡੇ ਘਰ ਆ, ਇੱਥੇ ਇੱਥੇ ਰਹੀ ਜਾ ਚੁੱਪ ਕਰਕੇ, ਜਿੱਥੇ ਰਹਿਣਾ ਤੂੰ ਰਹਿ, ਤੈਨੂੰ ਕਿਸੇ ਚੀਜ਼ ਦੀ ਲੋੜ ਆ ਤੂੰ ਦੱਸ ਸਾਨੂੰ।
ਧੀਆਂ ਵੀ ਕਦੇ ਪੇਕਿਆਂ ਦੇ ਘਰ ਰਹੀਆਂ ਨੇ।
ਪਰ ਹੁਣ ਕੀ ਕਰੀਏ, ਹੁਣ ਉਹ ਉੱਥੇ ਉਹ ਰੱਖੇ ਨਾ, ਇੱਥੇ ਹੀ ਨੂੰ ਰੱਖੀ ਨਾ, ਇਹ ਕਿਤੇ ਸੜਕਾਂ ਧੱਕੇ ਖਾਂਦੀ ਫਿਰੇ। ਹੂੰ ਇਹ ਤਾਂ ਵੀ ਛੱਡ ਨਹੀਂ ਸਕਦੇ। ਆਪਣੇ ਮੁੰਡੇ ਦੇ ਦੂਜੇ ਵਿਆਹ ਦੀ ਗੱਲ ਕਰਨੀ ਹੈ ਨਾ, ਤੇ ਤਦੇ ਤੇਰੇ ਨਾਲ ਇਹ ਹੋ ਗਿਆ ਈ। ਇਸੇ ਕਰਕੇ ਤੈਨੂੰ ਆਖਿਆ ਨੂੰਹ ਨੂੰ ਮਾੜਾ ਚੰਗਾ ਨਾ ਬੋਲਿਆ ਕਰ, ਇੱਥੇ ਸ਼ਬਦ ਲਿਆ ਥੋੜਾ ਜਿਹਾ।
ਪੁੱਤ ਅਰਸ਼ ਤੇ ਰਮਨ, ਇੱਧਰ ਆਓ ਮੇਰੇ ਕੋਲ, ਮੇਰੇ ਪੁੱਤ ਇੱਧਰ ਆ ਮੇਰਾ ਪੁੱਤ।
ਹਾਂਜੀ ਮੰਮੀ ਜੀ।
ਕੱਟ ਕਰ ਇੱਥੇ। ਮੈਨੂੰ ਤੇ ਇਹੋ ਸਿੱਖਿਆ ਮਿਲ ਗਈ ਆ, ਆਪਣੇ ਮੁੰਡੇ ਦਾ ਦੂਜਾ ਵਿਆਹ ਕਰਾਉਂਦੀ ਕਰਾਉਂਦੀ ਆਪਣੀ ਧੀ ਘਰ ਆਣ ਕੇ ਬਹਿ ਗਈ ਆ ਮੇਰੇ। ਇੱਥੋਂ ਹੀ ਮੱਤਾਂ ਮਿਲ ਜਾਂਦੀਆਂ ਨੇ, ਗਵਾਂਢਣਾਂ ਆ ਕੇ ਭੜਕਾ ਜਾਂਦੀਆਂ ਨੇ। ਨੂੰਹਾਂ ਮਾੜੀਆਂ ਨਹੀਂ ਹੁੰਦੀਆਂ, ਵੇਖਣਾ ਚਾਹੀਦਾ ਉਹਨਾਂ ਨੂੰ, ਧੀਆਂ ਸਭ ਦੀਆਂ ਸਾਂਝੀਆਂ ਹੁੰਦੀਆਂ ਨੇ। ਕੋਈ ਦਾਜ ਦੇ ਲਾਲਚੀ ਹੋ ਜਾਂਦੇ ਨੇ, ਕੋਈ ਕੁਛ ਆ। ਵੇਲਾ ਇੰਨਾ ਦਾਜ ਦੇਣ ਦੇ ਬਾਵਜੂਦ ਵੀ ਆਹ ਕੁਛ ਹੋ ਗਿਆ ਮੇਰੀ ਧੀ ਦੇ ਨਾਲ। ਧੀਆਂ ਹੋਣ, ਮੁੰਡੇ ਹੋਣ, ਸਭ ਇੱਕੋ ਜਿਹੇ ਬਰਾਬਰ ਹੁੰਦੇ ਆ, ਪਰ ਸਾਨੂੰ ਲੋਕਾਂ ਨੂੰ ਥੋੜਾ ਸਮਝ ਲੱਗਦੀ ਆ, ਸਾਨੂੰ ਲੋਕਾਂ ਨੂੰ ਨਹੀਂ ਸਮਝ ਲੱਗਦੀ ਇਹਨਾਂ ਗੱਲਾਂ ਦੀ। ਸਾਨੂੰ ਇਹ ਚੀਜ਼ਾਂ ਸਮਝਣੀਆਂ ਚਾਹੀਦੀਆਂ ਨੇ।
ਚਲੋ ਮੰਮੀ ਜੀ, ਕੋਈ ਗੱਲ ਨਹੀਂ, ਤੁਸੀਂ ਟੈਨਸ਼ਨ ਨਾ ਲਓ। ਮੈਂ ਤਾਂ ਪਹਿਲਾਂ ਵੀ ਨੀ ਤੁਹਾਡੀ ਕਦੀ ਗੱਲ ਕੱਟੀ। ਕੋਈ ਗੱਲ ਨਹੀਂ, ਜੋ ਹੋ ਗਿਆ ਸੋ ਹੋ ਗਿਆ, ਛੱਡੋ ਉਹਨੂੰ, ਕੋਈ ਗੱਲ ਨਹੀਂ, ਫਿਕਰ ਨਾ ਕਰੋ ਤੁਸੀਂ।
ਧੀਏ, ਮੈਨੂੰ ਮਾਫ ਕਰੀ।
ਕੋਈ ਗੱਲ ਨਹੀਂ ਮੰਮੀ ਜੀ, ਹੱਥ ਜੋੜਨ ਦੀ ਕੋਈ ਲੋੜ ਨਹੀਂ, ਕੋਈ ਗੱਲ ਨਹੀਂ। ਮੈਂ ਤੁਹਾਡੀ ਨੌਣੀ ਆ, ਧੀ ਆ ਤੁਹਾਡੀ, ਟੈਨਸ਼ਨ ਨਹੀਂ ਲੈਣੀ, ਕੋਈ ਗੱਲ ਨਹੀਂ।
ਹਾਂ, ਮੇਰੀਆਂ ਦੋਵੇਂ ਧੀਆਂ ਨੇ।
ਹੈਲੋ ਗਾਇਸ, ਇਹ ਜਿਹੜੀ ਅਸੀਂ ਵੀਡੀਓ ਬਣਾਈ ਆ, ਜੇ ਤੁਹਾਨੂੰ ਚੰਗੀ ਲੱਗੇ ਲਾਈਕ ਸਬਸਕ੍ਰਾਈਬ ਕਰਨਾ ਐਂਡ ਵੱਧ ਤੋਂ ਵੱਧ ਸਭ ਨੂੰ ਸ਼ੇਅਰ ਕਰਨਾ। ਇਹ ਸਾਰੇ ਲੋਕਾਂ ਨੂੰ ਦੱਸਣ ਵਾਸਤੇ ਇਹ ਚੀਜ਼ਾਂ ਬਣਾਈਆਂ ਜਾਂਦੀਆਂ ਨੇ ਕਿ ਅੱਜ ਕੱਲ੍ਹ ਜਿੱਦਾਂ ਨੂੰਹਾਂ ਸੱਸਾਂ ਵਿੱਚ ਕੀਤਾ ਜਾਂਦਾ ਵਾ ਕਿ ਨੂੰਹਾਂ ਇਦਾਂ ਦੀਆਂ ਚੰਗੀਆਂ ਨਹੀਂ ਹੁੰਦੀਆਂ, ਸੱਸ ਨਹੀਂ ਚੰਗੀ ਹੁੰਦੀ, ਇਦਾਂ ਦਾ ਕੁਝ ਵੀ ਨਹੀਂ ਹੁੰਦਾ, ਸਾਰਾ ਕੁਝ ਵਧੀਆ ਹੁੰਦਾ ਵਾ, ਕਿਸੇ ਨਾਲ ਇਦਾਂ ਨਹੀਂ ਕਰਨਾ ਚਾਹੀਦਾ। ਗਾਇਸ, ਸਾਨੂੰ ਕਮੈਂਟਾਂ ਵਿੱਚ ਦੱਸਣਾ ਕਿ ਸਾਡੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਹੈ ਤੇ ਇਦਾਂ ਦੀਆਂ ਹੋਰ ਵੀਡੀਓ ਦੇਖਣ ਲਈ ਸਾਡਾ ਚੈਨਲ ਸਬਸਕ੍ਰਾਈਬ ਜ਼ਰੂਰ ਕਰੋ। Thank you.
Thank you.